ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ Gurpreet Family Vlogs ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਨਵਾਂ ਬਲੌਗ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਹਾਂ। ਤੇ ਆਪਾਂ ਕਰਦੇ ਹਾਂ ਕੋਈ ਘਰ ਦੇ ਕੰਮ। ਤੇ ਅੱਜ ਹੈਗਾ ਸੰਡੇ, ਰਸ਼ਮੀਨ ਨੇ ਸਕੂਲ ਨਹੀਂ ਜਾਣਾਗਾ। ਤੇ ਆਪਾਂ ਦੁੱਧ ਗਰਮ ਕਰ ਲਿਆ ਸੀਗਾ ਤੇ ਆਟਾ ਵੀ ਗੁੰਨ ਲਿਆ। ਤੇ ਹੁਣ ਬਣਾਵਾਂਗੇ ਸਬਜ਼ੀ, ਨਾਲੇ ਲਾਵਾਂਗੇ ਝਾੜੂ ਤੇ ਫਿਰ ਲਾਵਾਂਗੇ ਪੋਚਾ। ਤੇ ਕੱਪੜੇ ਆਪਾਂ ਧੋਈ ਜਾਂਦੇ ਹੈਗੇ, ਕੱਪੜੇ ਆਪਣੇ ਬਾਹਰ ਸੁੱਕੀ ਜਾਂਦੇ ਹੈਗੇ। ਤੇ ਬਾਹਰ ਮੌਸਮ ਹੈਗਾ ਖੁਸ਼ਕ ਜਿਹਾ, ਧੁੱਪ ਤਾਂ ਹੈਗੀ ਹੈਗੀ ਤੇ ਪਰ ਹਵਾ ਜੀ ਹੈਗੀ। ਤੇ ਰਸ਼ਮੀਨ ਜਾਂਦਾ ਰਿਹਾ ਰਵੀ ਕੇ ਘਰੇ ਖੇਡਣ ਸਵੇਰੇ ਸਵੇਰੇ। ਪਹਿਲਾਂ ਆਪਾਂ ਪੀਤੀ ਚਾਹ ਪਾਣੀ ਪੀਤਾ। ਅੱਜ ਲੇਟ ਹੀ ਉੱਠੇ ਸੀਗੇ ਅੱਜ, ਕਿਉਂ ਸੰਡੇ ਸੀਗਾ। ਸੰਡੇ ਨੂੰ ਥੋੜ੍ਹਾ ਲੇਟ ਉੱਠ ਖੜਦੇ ਹੁੰਦੇ ਹੈਗੇ।
ਜਾਂਦੀ ਆ ਪੋਚਾ। ਰਵੀ ਆਇਆ ਸੀ ਖੇਡਣ।
ਕੀ ਕਰੀ ਜਾਂਦੇ ਆ?
ਵੱਡਾ ਝੋਨਾ ਬੰਦ।
ਕੀ ਕਰੀ ਜਾਂਦਾ ਰਸ਼ਮੀਨ ਓਏ? ਕਿਵੇਂ ਰਵੀ,
ਉਹ ਹੀ ਬੈਠੇ ਆ ਬਸ।
ਗੇਮ ਖੇਡੀ ਜਾਂਦੇ?
ਵਿਹਲੇ ਬੈਠੇ।
ਖੇਲੀ ਜਾਂਦੇ।
ਵਧੀਆ, ਅੱਜ ਤਾਂ ਐਤਵਾਰ ਆ ਨਾ,
ਹਾਂ।
ਛੁੱਟੀ ਆ।
ਦੁਕਾਨ ਤੇ ਤਾਂ ਨਹੀਂ ਜਾਣੇਗਾ ਕਿ ਜਾਏਗਾ?
ਜਾਣਾ, ਮੈਂ ਜਾਊਂਗਾ।
ਅੱਜ ਕਾਹਤੋਂ ਜਾਣਾ ਅੱਜ?
ਮਾਨਾ ਨੂੰ ਅੱਜ ਤਾਂ ਛੁੱਟੀ ਹੈ ਨਾ ਮਾਨੋ? ਮੈਨੂੰ
ਲੇਟ ਹੀ ਉੱਠਿਆ, ਛੁੱਟੀ ਹੈ ਤਾਂ।
ਕੀ ਕਰੀ ਜਾਂਦੀ ਗੁਰਪ੍ਰੀਤ?
ਸਾਫ ਸਫਾਈ ਅਭਿਆਨ ਚੱਲ ਰਹਾ ਹੈ।
ਸਾਫ ਸਫਾਈ ਅਭਿਆਨ।
ਹਮ ਮਿੱਟੀ ਬਹੁਤ ਜ਼ਿਆਦਾ ਆਉਂਦੀ ਹੈ, ਹਨੇਰੀ ਚੱਲਦੀ ਰਹਿੰਦੀ ਹੈ, ਕਿੰਨਾ ਹੀ ਬੰਦ ਰੱਖ ਲਓ ਚਾਹੇ।
ਮਿੱਟੀ ਤਾਂ ਹੁਣ ਫਿਰ ਹੁਣ ਆਸੇ ਪਾਸੇ ਰੇਤਾ ਉੜਦਾ ਵਾਹੁੰਦੇ ਆ ਨਾ, ਮਿੱਟੀ ਨੂੰ ਤਾਂ ਆਉਣਾ ਹੀ ਆਉਣਾ।
ਪਹਿਲੀ ਸਾਫ ਸਫਾਈ ਪੌੜੀਆਂ ਦੀ, ਸਭ ਤੋਂ ਜ਼ਿਆਦਾ ਪੌੜੀਆਂ ਦੀ ਸਫਾਈ ਕਰਨੀ ਪੈਂਦੀ ਹੈ। ਉੱਤਲਾ ਗੇਟ ਖੁੱਲ੍ਹਦਾ ਜਦੋਂ ਉਦੋਂ ਮਿੱਟੀ
ਉੱਤੋਂ ਆ ਜਾਂਦੀ ਹੈ ਨਾ ਫਿਰ ਮਿੱਟੀ।
ਮੈਂ ਕਿਹਾ।
ਕਿਵੇਂ ਕਿਵੇਂ ਬੈਠੇ ਆ ਹਨਾ, ਇੱਕ ਮਿੰਟ ਕੀ ਚੁੱਪ ਹੋ ਜਾਣ ਇਹ ਬੋਲਣ।
ਦੋ ਇੱਕ ਦੋ ਮਾਰ ਮਾਰ ਮਾਰ।
ਰਵੀ ਨੂੰ ਆਖਿਆ ਫਿਰ ਉਹ
ਸਾਰਾ ਦਿਨ ਫੋਨ 'ਚ ਹੀ ਮਗਨ ਰਹਿੰਦੇ ਆ। ਅੱਜ ਤਾਂ ਸੰਡੇ, ਅੱਜ ਤਾਂ ਊਂ ਵੀ ਰਹਿਣਗੇ।
ਰਵੀ ਨੂੰ ਆਖਿਆ
ਤੁਸੀਂ ਕਿੱਧਰ ਜਾਣਾ ਸੱਚ? ਫੋਨ ਆਈ ਜਾਂਦਾ ਸੀ ਤੁਹਾਨੂੰ।
ਕਿਤੇ ਨਹੀਂ।
ਪਿੰਡ ਜਾਣਾ, ਬਾਜ਼ਾਰ ਜਾਣਾ?
ਬਾਜ਼ਾਰ
ਕਿਵੇਂ?
ਨਹੀਂ।
ਕਣਕ ਪਾਉਣ ਜਾਣਾ, ਪਤਾ ਨੀ ਕਣਕ ਪਾਉਣ ਨਹੀਂ ਜਾਣਾ ਤੂੰ?
ਆ ਜਾ।
ਹੈ
ਓਏ ਆਲਾ ਮੈਂ
ਚਮਕਾ ਦੇਣਾ, ਆ ਜਾ।
ਕਿਵੇਂ ਬਾਸੀਆਂ ਲੱਗੀਆਂ ਪਈਆਂ।
ਆਪੇ ਪਾ ਨਾਲੇ
ਗੱਲਾਂ ਚਾਹ ਪਿਆ, ਚਾਹ ਵਧੀਆ।
ਪਾਵਰ ਡਬਲ ਕਰਦੇ ਆ।
ਆਉਂਦਾ ਨਹੀਂ ਰਵੀ?
ਚਾਹ ਪੀਣੀ ਆ ਹੁਣ? ਰੋਟੀ ਦਾ ਟਾਈਮ ਹੋਇਆ ਪਿਆ।
ਰਵੀ ਨਹੀਂ ਆਉਂਦਾ ਲੈਣ? ਉਹ ਲੈਣ ਨਹੀਂ ਆਉਂਦਾ ਰਵੀ?
ਐ ਉਹ ਤੇ ਫਿਰ ਪਾ ਲੈਣੇ ਅਸੀਂ, ਬੰਦਾ ਆ ਗਿਆ
ਆ ਦੂਜੀ ਚੜਾਓ, ਦੂਜੀ ਨੂੰ ਜੁਆਇਨ ਕਰ ਲਾ।
ਰਾਤ ਅਸੀਂ ਟ੍ਰੇਨ ਤੇ ਚੜੇ ਮੇਲੇ 'ਚ, ਮੈਂ ਤੇ ਰਸ਼ਮੀਨ।
ਕਰ ਲਾ ਐਕਸੈਪਟ।
ਵੱਡੇ ਝੂਲੇ ਤੇ ਚੜਨਾ।
ਉਹਨੇ ਤਾਂ ਮੈਨੂੰ
ਇਹ ਕਰ ਦੇਣਾ।
ਮੈਂ ਤਾਂ ਉਸੇ ਤੇ ਹੀ ਡਰੀ ਗਈ, ਰਸ਼ਮੀਨ ਤੇ ਮੈਂ ਚੜੇ,
ਬਾਬਾ ਕਰਾਂਗੇ।
ਮੰਮੀ ਚੜਾ।
ਲੈ।
ਮੰਮੀ ਵੀ ਨੀ ਚੜੀ।
ਹੋਰ ਨਹੀਂ।
ਮੇਲੇ 'ਚੋਂ ਇੰਨਾ ਹਜੇ ਇਕੱਠ ਹੈ ਨਹੀਂ, ਨਾ ਕੋਈ ਦੁਕਾਨ ਲੱਗੀ ਹੈ।
ਲਾ ਦੋ, ਲਾ ਦੋ, ਲਾ ਦੋ, ਲਾ ਦੋ।
ਲਾ ਦੇ, ਲਾ ਦੇ, ਪਾ ਲਾ, ਪਾ ਲਾ, ਪਾ ਲਾ।
ਹੌਲੀ ਹੌਲੀ ਲੱਗੂਗਾ ਮੇਲਾ ਉਹ, ਤੁਸੀਂ ਕਾਲੇ ਹੋ ਰਹੇ ਹੋ।
ਹੂੰ।
ਮਿਲਦਾ ਲੱਗਿਆ
ਰਵੀ, ਤੁਸੀਂ ਦੇਖਿਆ ਹੀ ਮੇਲਾ?
ਨਹੀਂ।
ਗਏ ਨਹੀਂ?
ਸ਼ਾਮ ਨੂੰ
ਲੱਗੇ ਹੀ ਨਹੀਂ ਐਤਕੀ ਚੱਜ ਨਾਲ ਹਜੇ।
ਰਵੀ, ਰਵੀ,
ਮੇਲਾ ਲੱਗਿਆ ਨਹੀਂਗਾ।
ਉਹ ਤਾਂ ਮੱਚਾ ਹੋ।
ਹੌਲੀ ਹੌਲੀ ਲੱਗੂਗਾ ਫਿਰ ਤਾਂ ਦੁਕਾਨਾਂ ਦੁਕਾਨਾਂ
ਇਹ ਮਾਰ ਬਕਟ ਨੂੰ ਮਾਰਿਆ।
ਆ ਆਪਣੇ ਗਵਾਂਢੀਆਂ ਨੇ ਦੁਕਾਨ ਲਾਈ ਹੈ ਖਿਲੌਣਿਆਂ ਦੀ ਉੱਥੇ।
ਇੱਕ ਮਿੰਟ ਖੜ ਜਾ ਯਾਰ।
ਲਾਉਣੇ
ਕੋਲਟ ਖੋਲ
ਕੋਟ ਖੋਲ ਤੂੰ ਪਹਿਲਾਂ ਮਾਰੀ ਨਾ। ਮੈਂ ਲਿਲੀ ਨੂੰ ਜੁਆਇਨ ਕਰ।
ਆ ਵੇਖਿਆ ਦੋ ਤਿੰਨ ਦਾ
ਹੈ ਨਹੀਂ ਇੰਨੀ ਰੌਣਕ। ਰਸ਼ਮੀਨ ਲਾਟਰੀਆਂ ਲਾਇਆ ਆ ਦੋ ਆਪਦੇ ਨਾਮ ਤੇ, ਸਕੂਟਰੀ ਦੀਆਂ,
ਸਕੂਟਰੀ ਦੀਆਂ
ਉਹ ਸਾਰੇ ਦੇ ਬਾਰੇ
ਆ ਜਾ।
ਸਕੂਟਰੀ ਦੀਆਂ ਲਾਟਰੀਆਂ।
ਉਹ ਤੇ ਆਉਂਦਾ
ਮੈਨੂੰ ਮਾਰ ਗਿਆ, ਮਾਰ ਗਿਆ।
ਰਵੀ, ਤੂੰ ਵੀ ਲਾਇਆ ਹੀ, ਕੀ ਪਤਾ ਆ ਜੇ।
ਲਾਇਆ ਹੂੰ।
ਲਾਇਆ।
ਪੱਚੀ ਰੁਪਈਆਂ ਦੀ ਇੱਕ ਲਾਟਰੀ, ਇੱਕ ਟਿਕਟ ਹੈ।
ਨਹੀਂ, ਹਜੇ ਨਹੀਂ ਗਿਆ ਹੀ। ਅਜੇ ਮੈਂ ਵੜਿਆ ਹੀ ਨਹੀਂ, ਲਾਇਆ।
ਮੈਂ ਅੜਤਾਲੀ ਦੀ ਪਾਵਰ
ਪਾਣੀ ਲਾਉਣਗੇ ਹੁਣ ਤਾਂ।
ਦੋ ਲਾਇਆ ਏ ਰਸ਼ਮੀਨ ਦੇ ਨਾਮ ਤੇ ਤਾਂ।
ਬਹੁਤ ਲਾਉਣਗੇ ਲੋਕ
ਉਹ ਆਖੂ ਮੈਨੂੰ ਆ ਜੇ, ਉਹ ਆਖੂ ਮੈਨੂੰ ਆ ਜੇ।
ਮੈਨੂੰ ਤਾਂ ਫਿਰ ਕੰਮ ਗਿਆ।
ਹੂੰ।
ਪੱਚੀ ਪੱਚੀ ਰੁਪਏ ਨਾਲ ਉਹ ਫੁੱਲ ਕਮਾਈ ਕਰ ਜਾਣਗੇ।
ਹਾਂ, ਉਹਨਾਂ ਨੇ ਤੇ ਸਕੂਟਰੀ ਤਾਂ ਲੱਖ ਰੁਪਈਏ ਦੀ ਹੈ ਸਾਰੀ।
ਉਹ ਲੈਣਾ ਦੇ ਪਾਸ ਹੋ ਗਿਆ।
ਤੋ ਪੰਜ ਛੇ ਲੱਖ ਰੁਪਇਆ ਨਹੀਂ ਛੱਡਦੇ,
ਹਾਂ, ਪੰਜ ਛੇ ਲੱਖ ਕਮਾ ਜਾਣਗੇ।
ਓਏ ਪਾਣੀ ਯਾਰ ਤਾਂ ਜਮਾਈ
ਪਰ ਜਿਹੜੇ ਆਪਣੇ ਵਰਗੇ ਉਹਨਾਂ ਨੂੰ ਪੱਚੀ ਰੁਪਏ ਬਹੁਤ ਆ, ਉਹਨਾਂ ਨੂੰ ਐ ਪੱਚੀਆਂ ਚ ਆ ਗਈ। ਸਕੀਮ ਹੀ ਹੁੰਦੀ ਹੈ ਸਾਰੀ ਇਹ।
ਕੀ ਤਾਂ ਕਿੰਨੇ ਲਾਉਂਦੇ
ਫਿਰ ਤਾਂ ਉਹ
ਨਾਲੇ ਅਗਲਾ ਕਮਾਈ ਕਰ ਜੂਗਾ, ਜਿਹੜੇ ਨਿਕਲੀ ਉਹਨੂੰ ਤਾਂ ਪੱਚੀਆਂ 'ਚ ਹੀ ਨਿਕਲੂਗੀ।
ਆਪਦੇ ਨੂੰ ਹੀ ਕੱਢਦੇ ਹੁੰਦੇ ਆ ਇਹ ਕਿਸੇ ਨੂੰ,
ਇਹ ਤਾਂ ਕੋਈ ਜ਼ਰੂਰੀ ਤਾਂ ਨਹੀਂ ਉੱਥੇ।
ਵਾਧੂ ਲਾਉਂਦੇ ਆ।
ਆਪਦੇ ਨੂੰ ਵੀ ਕੱਢ ਦਿੰਦੇ ਆ।
ਪਾਵਰ ਡਬਲ ਕਰਤੀ।
ਉਹ ਸਿਹਰਾ ਜਿਹਾ ਉੱਥੇ ਲਾਤਾ ਹਨਾ।
ਲੜਕੀ ਲੜਕੀ ਲੜਕੀ।
ਆਹੋ, ਮੈਂ ਤਾਂ ਆਖਦੀ ਉਹ ਥੋੜਾ ਜਿਹਾ ਨਿਕਲ ਗਈ ਉਹਦੇ ਤੇ
ਹੁਣ ਤੇਰਾ ਲੈਵਲ ਵਧੂਗਾ ਨਾ।
ਹਾਂ, ਮੇਰਾ ਪੰਜ ਲੱਖ ਇਕਾਹਠ ਹਜ਼ਾਰ ਹੋ
ਤੇਤੀ ਦੀ ਤਾਕਤ ਦਾ।
ਕਰਦਾ ਉਹਨੇ ਐਕਸੈਪਟ।
ਵਧੀਆ ਉੱਥੇ ਟੰਗ ਤਾਂ ਐਵੇਂ ਫਿਰਦਾ
ਮੈਂ ਐਕਸੈਪਟ ਮੈਂ ਭੇਜੀ ਨਹੀਂ।
ਹਾਂ, ਕਰਤਾ
ਸੀਗਾ ਇੱਥੇ, ਪਰ ਉਹ ਹੀ ਫਿਰਦਾ ਸੀ ਪੈਰਾਂ 'ਚ ਰੁਲਦਾ।
ਮੈਂ ਵੀ
ਵਧੀਆ ਕਰ
ਬੂਟਾ ਉਹ ਵਧੀਆ ਕੰਧ ਚੋਂ ਨਿਕਲਿਆ,
ਓਏ ਇੱਧਰ ਆ ਜਾ, ਪੈਂਗੁਇਨ ਆ।
ਹਾਂ ਤਾਂ ਫਿਰ
ਉਹ ਸਪੈਦੇ ਵਾਂਗੂ
ਮੈਂ ਤਾਂ ਕਰਤਾ।
ਕੰਧ ਚੋਂ ਨਿਕਲਿਆ।
ਸਾਡੇ ਸਾਡੇ ਵੀ ਕੰਧ ਚੁੱਗ ਰਿਹਾ ਆ।
ਅਜੇ ਪਤਾ ਨਹੀਂ ਕਰੀ ਤੇ
ਤੇ ਕੰਧ ਚ ਨਿਕਲੇ।
ਕਰੋ ਕਰੋ।
ਉਹ ਸੀਗਾ ਨਾ ਆਪ ਦਾ ਉਹ
ਬਣਾ ਕੇ ਚਾਹ ਫਿਰ ਪੀਓਗੇ?
ਬਣਾ ਲਓ ਪੁੱਤ।
ਇੱਕ ਚ ਨਿਕਲਿਆ
ਕਰਤਾ ਮੇਰਾ ਤਾਂ।
ਅੱਜ ਰੋਟੀ ਲੇਟ ਖਾਣੀ ਹੈ, ਸੰਡੇ ਆ।
ਮੇਰਾ ਵੀ ਕਰਤਾ।
ਅੱਜ ਚੱਲੀਏ ਗੁਰਦੁਆਰੇ ਤੋਂ।
ਹਾਂ, ਗੁਰਦੁਆਰੇ ਹੀ ਭੋਗ ਹੈ ਅੱਜ।
ਚੱਲੀਏ
ਐਸ ਗੁਰਦੁਆਰੇ ਪਹੁੰਚਿਆ,
ਐਸ ਚ
ਕਿੱਥੇ ਹੈ?
ਬਾਬਾ ਦੇ ਬਾਬਾ ਦਾ ਜਾਣਾ।
ਕਿੱਥੇ ਹੈ ਕੋਟ ਖੋਲ?
ਜਾਇਓ ਭੱਜ ਕੇ,
ਕੋਲਟ ਹੋਰ ਕੋਈ ਲੈ ਗਿਆ ਕਿਹੜਾ ਆ ਪਾਵਰ ਲੈਵਲ ਵਾਲਾ ਲੈ ਗਿਆ ਕੋਲਟ।
ਨਹਾਵਾਂਗੇ, ਭੱਜ ਕੇ ਕਿਵੇਂ ਜਾਏ ਅੱਗੇ।
ਫਟਾਫਟ ਜਾਇਓ, ਲੰਗਰ ਉੱਥੇ ਹੀ ਛਕਿਆ।
ਖੜ ਜਾ, ਖੜ ਜਾ ਯਾਰ, ਫਿਰ ਖੜ ਜਾ, ਮੈਨੂੰ ਆ ਜਾਂਦੇ ਤਾਂ ਮੈਂ ਤੇਰੇ ਨਾਲ ਮੈਂ ਆ ਗਿਆ।
ਤੁਸੀਂ ਵੀ ਚੱਲੋ, ਤੁਸੀਂ ਵੀ ਛਕਿਆ ਏ। ਗੁਰੂ ਘਰ ਚ ਤਾਂ ਸਾਰਿਆਂ ਵਾਸਤੇ ਹੀ ਹੁੰਦਾ, ਕੋਈ ਸਾਡੇ ਇਕੱਲਿਆਂ ਵਾਸਤੇ ਥੋੜਾ, ਤੁਹਾਡੇ ਵਾਸਤੇ ਵੀ ਹੋਊ।
ਲੀਲੀ ਦੀ ਮਦਦ ਕਰਦਾ ਮੈਂ।
ਤੇ ਫਿਰ ਜੇ ਜਾਊਗਾ ਤਾਂ ਛਕੂ ਅਗਲਾ, ਫਿਰ ਘਰੇ ਇੱਕ ਜਣਾ ਤਾਂ ਘਰੇ ਵੀ ਚਾਹੀਦਾ।
ਤੂੰ ਲਿਲੀ ਕੀ ਮਾਰਿਆ ਇੱਕ ਵਾਰ ਮੈਗਾ ਬੈਟ ਆ ਇਹਦਾ ਐਂਡ ਤੇ ਆ।
ਘਰੇ ਬੱਚੇ ਸਭ ਹੁੰਦੇ ਆ।
ਮਾਰ ਮੈਨੂੰ ਮਾਰ ਪਿਆ।
ਉਹ ਬੁਗਲੂ ਪਾਲਦਾ ਖੌਰੂ ਦਸ ਘਰਾਂ ਨੂੰ ਸੁਣਦਾ ਉਹ।
ਸਾਰਾ ਮੈਗਾ ਬੈਟ ਸੀ।
ਉਹਨੂੰ ਵੀ ਲੈ ਜਾਂਗੇ ਨਾਲ ਹੀ।
ਫੇਰ ਤਾਂ ਠੀਕ ਹੈ।
ਬਾਹਰ ਹੀ।
ਰਵੀ, ਤੇਰੀ ਮੰਮੀ ਜਾਊਗੀ?
ਪਤਾ ਨਹੀਂ।
ਕਰਕੇ ਫੋਨ ਪੁੱਛ ਲਾ।
ਫੋਨ ਤਾਂ ਕਰਿਆ।
ਹਾਂ, ਹੁਣ ਤੱਕ
ਉਹ ਫੁੱਲ ਜੇ ਆਪਾਂ ਉੱਥੇ ਲਾਤੇ, ਦੂਜੇ ਮੈਂ ਰੱਖ ਹੀ ਦਿੱਤੇ, ਉਹ ਲਾਏ ਨਹੀਂ।
ਸਾਡੇ ਕਰ
ਆਇਆ ਅਰੇ ਮੈਂ ਕਿਹਾ ਬੈਠ ਨਾ ਨਾ
ਓਏ, ਤੂੰ ਉੱਧਰ ਉੱਠ ਗਿਆ, ਪਿੱਛੇ ਨੂੰ ਗਿਆ।
ਉਹ ਮੈਂ ਕਿਹਾ ਬੈਠ।
ਨਹੀਂ ਜਾਣਾ। ਅਸੀਂ ਜਾ ਰਹੇ ਹਾਂ ਗੁਰਦੁਆਰੇ ਮੱਥਾ ਟੇਕਣ। ਗੁਰਦੁਆਰੇ ਅਖੰਡ ਪਾਠ ਦਾ ਭੋਗ ਸੀ ਤੇ ਭੋਗ ਤੇ ਜਾਂਦੇ ਹੈਗੇ ਤੇ ਮਿਲਦੇ ਹਾਂ ਤੁਹਾਨੂੰ ਗੁਰਦੁਆਰੇ ਪਹੁੰਚ ਕੇ।
ਕਈ ਤੋਂ
ਚਲੋ ਚੱਲ ਗਏ। ਰਸ਼ਮੀਨ ਤਾਂ ਜਾਂਦਾ ਹੀ ਨਹੀਂ, ਕਹਿੰਦਾ ਮੈਂ ਨਹੀਂ ਜਾਂਦਾ। ਇਹ ਆ ਘਰੇ ਦੋਨੇ।
ਆਇਆ।
ਲਓ ਜੀ, ਅਸੀਂ ਪਹੁੰਚ ਗਏ ਗੁਰੂ ਘਰ।
ਬੜੇ ਪਰੇਸ਼ਾਨ ਹੋਏ ਸਾਰੇ। ਬਾਦਸ਼ਾਹ ਜਹਾਂਗੀਰ, ਚੰਦੂ ਬੜੇ ਹੈਰਾਨ,
ਹੂੰ।
ਕਹਿਣ ਲੱਗੇ, ਤੋ ਰੱਬ ਹੀ ਅਸਰ ਹੋਗਾ, ਸਾਰਾ ਸਰੀਰ ਜਲ ਗਿਆ। ਕੋਈ ਐਸਾ ਕੈਸਾ ਗੁਰੂ ਹੈ ਜਿਹੜਾ ਉਸ ਪਰਮਾਤਮਾ ਦੇ ਹਿਰਦੇ ਵਿੱਚ ਜੁੜ ਕੇ ਤੱਤੀ ਤਵੀ ਤੇ ਬੈਠ। ਜਿਸ ਵੇਲੇ ਪੰਜਵੇਂ ਦਿਨ ਕਹਿੰਦੇ ਕੀ ਸਕੀਮ ਬਣਾਈਏ, ਚੰਦੂ ਕਹਿਣ ਲੱਗਾ, ਇੱਕੋ ਹੀ ਸਕੀਮ ਹੈ, ਹੁਣ ਸਰੀਰ ਤਾਂ ਸਾਰਾ ਜਲ ਗਿਆ। ਰਾਵੀ ਦਰਿਆ ਦੇ ਕੰਢੇ ਲੈ ਗਏ। ਸਤਿਗੁਰ ਪਾਤਸ਼ਾਹ ਕਿਨਾਰੇ ਤੇ ਬੈਠੇ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ, ਅਕਾਲ ਪੁਰਖ ਦਾ ਭਾਣਾ ਮੰਨਦੇ ਹੋਏ ਪਰਮਾਤਮਾ ਦੇ ਨਾਲ ਜੁੜੇ, ਖੁਦ ਆਪ ਪਰਮਾਤਮਾ। ਤੇ ਜਿਸ ਵੇਲੇ ਰਾਵੀ ਦਰਿਆ ਦਾ ਪਾਣੀ ਬੜਾ ਚੜਿਆ ਤੇ ਛੱਲਾਂ ਮਾਰਦਾ, ਠੰਡਾ ਪਾਣੀ, ਸਤਿਗੁਰੂ ਜੀ ਦਾ ਹਿਰਦਾ ਠੰਡਾ, ਪਾਣੀ ਬੜਾ ਠੰਡਾ। ਤੇ ਜਿਸ ਵੇਲੇ ਚਰਨਾਂ ਦੇ ਨਾਲ ਲੱਗਿਆ ਨਾ, ਤੇ ਸਾਰਾ ਸਰੀਰ ਤਾਂ ਜਲਿਆ ਸੀ ਗੁਰਮੁਖੋ। ਤੇ ਜਦੋਂ ਦੂਰੋਂ ਛੱਲ ਆਈ ਤੇ ਚਰਨਾਂ ਦੇ ਨਾਲ ਪਾਣੀ ਲੱਗਿਆ, ਤੇ ਸਤਿਗੁਰੂ ਜੀ ਰਾਵੀ ਦਰਿਆ ਨੂੰ ਕੀ ਕਹਿੰਦੇ ਨੇ, ਆਪਾਂ ਸਾਰੇ ਪੜ੍ਹ ਕੇ ਉਸ ਤੋਂ ਬਾਅਦ ਸਮਾਪਤੀ ਕਰਾਂਗੇ। ਠੋਕਰਾਂ ਨਾ ਮਾਰ ਰਾਵੀ ਦੇ ਪਾਣੀਆਂ ਤੋਂ ਠੋਕਰਾਂ ਨਾ ਮਾਰ ਵੇ, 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 ਰਾਵੀ ਦੇ ਪਾਣੀਆਂ ਤੋਂ ਠੋਕਰਾਂ ਮਾਰ ਵੇ, ਰਾਵੀ ਦੇ ਪਾਣੀਆਂ।
ਇੱਥੇ ਰੱਖ।
ਕੱਲ ਲੱਗਿਆ ਸੀ ਪਰਸੋਂ, ਕੱਲ ਕੱਲ ਫਿਰ ਸਾਰਾ ਦਿਨ ਆਪਣੇ ਕਿੱਥੇ ਕਰਾ ਦੇ।
ਲਓ ਜੀ, ਹੁਣ ਅਸੀਂ ਆ ਗਏ ਘਰੇ ਗੁਰਦੁਆਰਿਓਂ। ਬਾਹਰ ਗਰਮੀ ਬਹੁਤ ਸੀ ਰਸ਼ਮੀਨ, ਬਾਹਲੀ ਗਰਮੀ ਹੈ।
ਹੂੰ
ਹੂੰ।
ਹੋਏ ਇੰਨੀ ਧੁੱਪ, ਬਹੁਤ ਜ਼ਿਆਦਾ ਧੁੱਪ ਹੈ।
ਲੈ ਚੱਕ ਕੇ ਦੇਖ, ਵੀਡੀਓ ਕਾਲ ਆਉਂਦੀ ਹੈ ਕਿ ਨਹੀਂ ਆਉਂਦੀ।
ਲਓ ਜੀ, ਗੁਰਦੁਆਰਿਓਂ ਆ ਕੇ ਆਪਾਂ ਕਰੀ ਰੈਸਟ, ਤੇ ਰੈਸਟ ਤੋਂ ਬਾਅਦ ਹੁਣ ਆਪਾਂ ਪੀਂਦੇ ਹਾਂ ਚਾਹ। ਚਾਹ ਬਣਾ ਲਈ ਸੀ ਤੇ ਨਾਲੇ ਘਰੇ ਕੱਪੜੇ ਪ੍ਰੈਸ ਅੱਧੇ ਤਾਂ ਕਰ ਲਏ, ਤੇ ਹੁਣ ਹੋਰ ਕਰਾਂਗੇ ਕੱਪੜੇ ਪ੍ਰੈਸ ਤੇ ਕੋਈ ਹੋਰ ਘਰ ਦਾ ਕੰਮ ਕਰਾਂਗੇ। ਅੱਜ ਅਸੀਂ ਗੁਰਦੁਆਰੇ ਗਏ ਸੀ, ਜਿਵੇਂ ਤੁਸੀਂ ਦੇਖਿਆ ਹੀ ਹੈਗਾ, ਤੇ ਮੱਥਾ ਟੇਕਣ ਗਏ ਸੀ ਗੁਰਦੁਆਰੇ। ਰਸ਼ਮੀਨ ਗਿਆ ਨੀ ਗਾ, ਅਸੀਂ ਇਕੱਲੇ ਹੀ ਗਏ ਸੀ, ਮੈਂ ਤੇ ਮੰਮੀ। ਤੇ ਹੁਣ ਕਰਾਂਗੇ ਕੋਈ ਹੋਰ ਕੰਮ। ਲਓ ਜੀ, ਹੁਣ ਆਪਾਂ ਕੱਪੜੇ ਪ੍ਰੈਸ ਕਰ ਲਏ ਸੀਗੇ ਤੇ ਹੁਣ ਆਪਾਂ ਕਰਾਂਗੇ ਕੋਈ ਹੋਰ ਕੰਮ। ਤੇ ਇੱਧਰ ਰਸ਼ਮੀਨ ਡਿੱਗ ਪਿਆ ਸੀ ਖਾਲੀ ਦੇ ਵਿੱਚ, ਨਹਾ ਲਿਆ ਰਸ਼ਮੀਨ ਤੇ ਰਸ਼ਮੀਨ ਫਿਰ ਨਹਾਤਾ, ਲਿਬੜ ਗਿਆ, ਨਾਲੀ 'ਚ ਡਿੱਗ ਪਿਆ ਸੀ ਬਾਹਰ। ਫਿਰ ਹੁਣ ਨਹਾ ਕੇ ਕੱਪੜੇ ਬਦਲੇ ਆ। ਕੀ ਪੰਗੇ ਲੈਂਦਾ ਸੀ ਨਾਲੀ 'ਚ ਡਿੱਗ?
ਖਾਲੀ ਦੇ ਟੋਹਾ, ਉੱਥੇ ਪੈਪ ਪਟ ਗਈ ਬਾਰਡਰ ਬਾਕਸ ਵਾਲੀ, ਉਹਨੇ ਬਹੁਤ ਵੱਡਾ ਟੋਹਾ ਕਰਤਾ। ਮੈਨੂੰ ਲੱਗਿਆ ਸੁੱਕੀ ਮਿੱਟੀ ਪਈ ਆ, ਪਾਣੀ ਵੱਢੀ ਜਾਂਦਾ, ਤੇ ਮੈਂ ਮੇਰਾ ਵਿੱਚ ਪੈਰ ਗਿਆ।
ਹੂੰ ਹੂੰ
ਪਾਟੀ ਤਾਂ ਪਈ ਆ ਵਾਟਰ ਬਾਕਸ ਵਾਲੀ ਪੈਪ, ਪਾਣੀ
ਹਾਂ,
ਤੇ ਪਾਣੀ ਪਟ ਪੈਪ ਪਾਟੀ ਪਈ ਸੀਗੀ ਤੇ ਮੈਂ ਵਿੱਚ ਡਿੱਗ ਪਿਆ।
ਫਿਰ ਨਹਾਤਾ ਪੈਪ ਲਾ ਕੇ, ਫਿਰ ਕੱਪੜੇ ਚੇਂਜ ਕਰੇ, ਨਾਲੇ ਹੋਰ ਪਾਏ।
ਹੂੰ।
ਉਹ ਤਾਂ ਧੋ ਮਸ਼ੀਨ 'ਚ ਪਾਇਆ ਹੀ ਨਹੀਂ।
ਹੂੰ।
ਉਹ ਤਾਂ ਹੈ। ਤੁਸੀਂ ਕਿਵੇਂ ਹੱਸੀ ਜਾਂਦੇ ਆ?
ਇਹਦੇ ਵਿੱਚ ਪਟਾਕਾ ਜਿਹਾ ਵਾਲਾ ਸੀ, ਸਿਰ ਤੇ ਚੱਕ ਕੇ ਚਲਾਉਂਦਾ ਸੀ ਤੇ ਹੱਥੋਂ ਛੁੱਟ ਗਿਆ ਉਹਦੇ ਤੇ ਸਾਰੇ ਭੱਜ ਗਏ।
ਹੂੰ ਹੂੰ।
ਆਹ ਵੇਖ।
ਹਾਂਜੀ, ਅੱਜ ਦਾ ਇਹ ਬਲੌਗ ਮੇਰਾ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਸਾਡਾ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰੋ ਸਬਸਕ੍ਰਾਈਬ। ਰਸ਼ਮੀਨ ਕਿਵੇਂ ਹੈ?
ਵਧੀਆ।
ਬਾਏ, ਕੱਲ ਨੂੰ ਫੇਰ ਮਿਲਾਂਗੇ।
ਬਾਏ ਬਾਏ।
ਬਾਏ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।